ਆਦਮਪੁਰ ਤੋਂ ਮੁੰਬਈ ਦੇ ਲਈ ਅੱਜ ਤੋਂ ਸਿੱਧੀ ਫਲਾਈਟ ਸ਼ੁਰੂ ਹੋ ਗਈ। ਲੋਕਾਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਜ਼ਰੂਰ ਹੈ, ਕਿਉਂਕਿ ਹੁਣ ਤੁਸੀਂ ਮਹਿਜ਼ 2.5 ਘੰਟੇ ਦੇ ਵਿੱਚ ਆਦਮਪੁਰ ਤੋਂ ਮੁੰਬਈ ਦਾ ਸਫ਼ਰ ਤੈਅ ਕਰ ਸਕਦੇ ਹੋ। ਜੀ ਹਾਂ, ਅੱਜ ਤੋਂ ਇਸ ਫਲਾਈਟ ਦੀ ਸ਼ੁਰੂਆਤ ਕੀਤੀ ਗਈ ਹੈ। ਇਹ ਇੰਡੀਗੋ ਦੀ ਫਲਾਈਟ ਹੈ, ਜੋ ਕਿ 3:50 ਮਿੰਟ ਤੇ ਆਦਮਪੁਰ ਤੋਂ ਤੁਰਿਆ ਕਰੇਗੀ ਤੇ 6:30 ਵਜੇ ਇਹ ਮੁੰਬਈ ਦੇ ਏਅਰਪੋਰਟ ਤੇ ਲੈਂਡ ਕਰ ਜਾਇਆ ਕਰੇਗੀ। ਪਰ ਨਾਲ ਹੀ ਨਾਲ ਇਹ ਵੀ ਹੈ ਕਿ ਮੁੰਬਈ ਤੋਂ ਇਸ ਉਡਾਨ ਦੇ ਭਰਨ ਦਾ ਸਮਾਂ ਜੋ ਹੋਵੇਗਾ, ਉਹ 12:55 ਮਿੰਟ ਦਾ ਦੱਸਿਆ ਗਿਆ ਹੈ, ਜਿਸ ਤੋਂ ਬਾਅਦ ਆਦਮਪੁਰ ਇਹ ਫਲਾਈਟ 3:15 ਮਿੰਟ ਤੇ ਲੈਂਡ ਕਰੇਗੀ, ਜਿਸ ਤੋਂ ਬਾਅਦ ਦੁਬਾਰਾ ਫਿਰ ਤੋਂ 3:50 ਮਿੰਟ ਤੇ ਆਦਮਪੁਰ ਤੋਂ ਇਹ ਮੁੰਬਈ ਦੇ ਲਈ ਰਵਾਨਾ ਹੋ ਜਾਏਗੀ ਤੇ ਮਹਿਜ਼ 2 ਘੰਟੇ 40 ਮਿੰਟਾਂ ਦੇ ਵਿੱਚ ਤੁਸੀਂ ਆਪਣਾ ਸਫ਼ਰ ਆਦਮਪੁਰ ਤੋਂ ਮੁੰਬਈ ਦਾ ਤੈਅ ਕਰ ਸਕਦੇ ਹੋ। ਤੇ ਜੇਕਰ ਕਿਰਾਏ ਦੀ ਗੱਲ ਕੀਤੀ ਜਾਵੇ ਤਾਂ ਇੱਕ ਬੰਦੇ ਦਾ ਕਿਰਾਇਆ ਜੋ ਹੈ ਉਹ 5660 ਰੁਪਏ ਹੋਵੇਗਾ। 2 ਘੰਟੇ 40 ਮਿੰਟਾਂ ਦੇ ਵਿੱਚ ਤੁਸੀਂ ਆਪਣਾ ਸਫ਼ਰ ਤੈਅ ਕਰ ਪਾਓਗੇ ਤੇ ਨਾਲ ਹੀ ਨਾਲ ਆਦਮਪੁਰ ਦੇ ਹਵਾਈ ਅੱਡੇ ਤੇ ਟਰਮੀਨਲ ਨੰਬਰ 1 ਤੇ ਇਹ ਫਲਾਈਟ ਜਿਹੜੀ ਆ ਉਹ ਲੈਂਡ ਕਰਿਆ ਕਰੇਗੀ। ਲੋਕਾਂ ਦੇ ਲਈ ਇੱਕ ਵੱਡੀ ਸਹੂਲਤ ਇਸ ਨੂੰ ਜ਼ਰੂਰ ਮੰਨਿਆ ਜਾ ਸਕਦਾ ਹੈ, ਕਿਉਂਕਿ ਹੁਣ ਉਹਨਾਂ ਨੂੰ ਸਿੱਧੀ ਆਦਮਪੁਰ ਤੋਂ ਮੁੰਬਈ ਦੀ ਫਲਾਈਟ ਜੋ ਹੈ ਉਹ ਆਦਮਪੁਰ ਏਅਰਪੋਰਟ ਦੇ ਉੱਤੇ ਮਿਲ ਜਾਇਆ ਕਰੇਗੀ।